ਚੋਰ ਅਲਮਾਰੀ ਵਿੱਚੋਂ ਲੈ ਗਏ ਲੱਖਾਂ ਦਾ ਸਮਾਨ ਚੋਰੀ ਕਰਕੇ, ਪਰ ਅੱਖਾਂ ਸਾਹਮਣੇ ਪਏ ਸੋਨੇ ਦੇ ਗਹਿਣੇ ਛੱਡ ਗਏ। ਅਕਸਰ ਹੀ ਜਿਸ ਘਰ ਵਿੱਚ ਚੋਰੀ ਹੁੰਦੀ ਹੈ ਤਾਂ ਚੋਰ ਇੱਕ ਵੀ ਕੀਮਤੀ ਚੀਜ਼ ਨਹੀਂ ਛੱਡਦੇ, ਪਰ ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੋਨੇ ਦੇ ਗਹਿਣੇ ਦਿਖਾਈ ਦੇ ਰਹੇ ਨੇ। ਦਰਅਸਲ ਇਸ ਘਰ ਵਿੱਚ ਚੋਰੀ ਹੋਈ ਸੀ ਅਤੇ ਚੋਰ ਘਰ ਦੀ ਅਲਮਾਰੀ ਵਿੱਚ ਰੱਖੇ ਪੈਸੇ ਤੇ ਸੋਨੇ ਦੇ ਗਹਿਣੇ ਚੋਰੀ ਕਰਕੇ ਲੈ ਗਏ। ਜਦੋਂ ਪਰਿਵਾਰ ਨੂੰ ਪਤਾ ਲੱਗਿਆ ਤਾਂ ਪਰਿਵਾਰ ਨੇ ਚੈੱਕ ਕੀਤਾ ਤਾਂ ਅਲਮਾਰੀ ਵਿੱਚੋਂ ਸਾਰਾ ਹੀ ਕੀਮਤੀ ਸਮਾਨ ਚੋਰੀ ਹੋ ਗਿਆ ਸੀ, ਪਰ ਔਰਤ ਨੇ ਅਲਮਾਰੀ ਦੇ ਕੋਲ ਪਏ ਬੈੱਡਾਂ ਵਿੱਚ ਅਲੱਗ ਤੋਂ ਆਪਣੇ ਕੁਝ ਸੋਨੇ ਦੇ ਗਹਿਣੇ ਅਤੇ 40,000 ਰੁਪਏ ਰੱਖੇ ਸੀ, ਜਿਨ੍ਹਾਂ ਦਾ ਕਿ ਚੋਰਾਂ ਨੂੰ ਪਤਾ ਹੀ ਨਹੀਂ ਲੱਗਿਆ। ਉਹ ਸਿਰਫ ਅਲਮਾਰੀ ਵਿੱਚੋਂ ਪੈਸੇ ਤੇ ਸੋਨਾ ਚੋਰੀ ਕਰਕੇ ਲੈ ਗਏ। ਜੇਕਰ ਇਹ ਸਭ ਵੀ ਅਲਮਾਰੀ ਵਿੱਚ ਪਿਆ ਹੁੰਦਾ ਤਾਂ ਇਹ ਵੀ ਸਾਰਾ ਕੁਝ ਚੋਰੀ ਹੋ ਜਾਣਾ ਸੀ, ਪਰਿਵਾਰ ਕੋਲ ਕੁਝ ਵੀ ਨਹੀਂ ਬਚਣਾ ਸੀ। ਸੋ ਅਕਸਰ ਹੀ ਸਾਹਮਣੇ ਪਈ ਚੀਜ਼ ਵੱਲ ਜ਼ਿਆਦਾ ਧਿਆਨ ਨਹੀਂ ਜਾਂਦਾ, ਜ਼ਿਆਦਾਤਰ ਉਹ ਚੀਜ਼ ਚੋਰੀ ਹੁੰਦੀ ਏ ਜੋ ਕਿ ਅਲਮਾਰੀਆਂ ਵਿੱਚ ਸਾਂਭ ਕੇ ਰੱਖੀ ਹੁੰਦੀ ਏ। ਸੋ ਇਸ ਤੋਂ ਇੱਕ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿ ਕਦੇ ਵੀ ਘਰ ਵਿੱਚ ਕੀਮਤੀ ਚੀਜ਼ਾਂ ਇੱਕ ਹੀ ਥਾਂ ਤੇ ਇਕੱਠੀਆਂ ਨਾ ਰੱਖੋ, ਕਿਉਂਕਿ ਰੱਬ ਨਾ ਕਰੇ ਜੇ ਕਦੇ ਚੋਰੀ ਹੋ ਜਾਵੇ ਤਾਂ ਕੁਝ ਤਾਂ ਬਚ ਜਾਵੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।